ਸਿੱਖਾਂ ਦੇ ਦਸ ਗੁਰੂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੋਂ ਬਾਅਦ Punjabi ਤੇ ਸਿੱਖ ਜਦੋਂ ਸੇਵਾ ਕਰਦੇ ਨੇ, ਤੇ ਉਦਾਹਰਨ ਦੇ ਤੌਰ ਤੇ ਮੈਂ ਗੱਲ ਕਰਦਾ, ਖਾਸ ਕਰਕੇ Spain ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤੇ ਉੱਥੇ ਸਿੱਖ ਜਦੋਂ ਸੇਵਾ ਕਰਦੇ ਨੇ ਤੇ ਉਹਨੂੰ ਲੈ ਕੇ ਪੂਰੀ ਦੁਨੀਆ ਦੇ ਲੋਕ, ਖਾਸ ਕਰਕੇ Spain ਦੇ ਲੋਕ, ਉਹ ਇਹ ਦੇਖਣਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਕੌਣ ਲੋਕ ਹੈ, ਕਿਹੜੀ ਕਮਿਊਨਿਟੀ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਕਰ ਰਹੀ, ਉਹ ਵੀ ਦੂਜੇ ਧਰਮ ਤੇ ਦੂਜੀ ਕਮਿਊਨਿਟੀ ਦੀ ਸੇਵਾ ਕਰ ਰਹੀ ਹੈ। ਜਦੋਂ ਉਹ ਇਸ ਚੀਜ਼ ਨੂੰ ਸਰਚ ਕਰਦੇ ਨੇ ਤਾਂ ਉਹ ਦੇਖਦੇ ਨੇ ਕਿ Punjab ਦੇ ਵਿੱਚ ਖਾਸ ਕਰਕੇ ਅਸ਼ਲੀਲਤਾ ਬਹੁਤ ਦਿਖਾਈ ਜਾਂਦੀ ਹੈ। ਇਸ ਨੂੰ ਲੈ ਕੇ ਸਿੱਖ ਬੁੱਧੀਜੀਵੀ ਬਹੁਤ ਚਿੰਤਤ ਹੈ। ਇੱਕ ਪਾਸੇ ਪੰਜਾਬੀਆਂ ਦਾ ਅਕਸ਼ ਉਹ ਆ ਰਿਹਾ ਤੇ ਦੂਜੇ ਪਾਸੇ ਇੱਥੇ ਜਦੋਂ ਆਉਂਦੇ ਨੇ ਅਸ਼ਲੀਲਤਾ ਦਿਖਾਈ ਜਾਂਦੀ ਹੈ। ਮੇਰੇ ਨਾਲ ਮੌਜੂਦ ਹੈ ਭਾਈ Sukhdev Singh Phagwara. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਵਿਸ਼ਾ ਜਿਹੜਾ ਮੈਂ ਕਿਹਾ ਨਾ, ਤੁਸੀਂ ਸਮਝ ਗਏ ਹੋਵੋਗੇ ਕਿ ਇੱਕ ਪਾਸੇ ਤਾਂ ਸਿੱਖਾਂ ਨੂੰ ਦੇਖਿਆ ਜਾ ਰਿਹਾ ਕਿ ਉਹ ਸੇਵਾ ਭਾਵ ਦਿਖਾ ਰਹੇ ਨੇ, ਇੰਨੀ ਮਿਹਨਤ ਕਰਕੇ ਜਾਂ ਇੰਨਾ ਕਰਕੇ ਆਪਣੇ ਪੱਲਿਓਂ ਪੈਸੇ ਲਗਾ ਕੇ ਕਰ ਰਹੇ, ਜਦੋਂ ਉਹਨਾਂ ਨੂੰ ਸਰਚ ਕਰਨਾ ਸ਼ੁਰੂ ਕਰਦੇ ਆ ਤੇ Punjab ਲਈ ਨੈਚੁਰਲੀ ਇਹ Punjabi ਹੈ, ਸਿੱਖ ਹੈ, ਤੇ ਦੇਖਦੇ ਨੇ ਤੇ ਅਸ਼ਲੀਲਤਾ ਨਜ਼ਰ ਆਉਂਦੀ। ਇਹਨੂੰ ਲੈ ਕੇ ਤੁਸੀਂ ਬਹੁਤ ਚਿੰਤਤ ਹੋ, ਅਸੀਂ ਵੀ ਚਿੰਤਤ ਆ। ਇਹਨੂੰ ਕੀ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ?
ਦੇਖੋ, ਅੱਜ ਸੋਸ਼ਲ ਮੀਡੀਆ ਜਿਹੜਾ ਹੈ ਨਾ, ਉਹ ਸੁਸਾਇਟੀ, ਉਸ ਖਿੱਤੇ ਦੀ, ਉਸ ਸੁਸਾਇਟੀ ਦੇ ਲੋਕਾਂ ਦੀ ਮਾਨਸਿਕਤਾ ਦਾ ਉਹਨੂੰ ਰਿਫਲੈਕਟ ਕਰਦਾ, ਉਹਦਾ ਸ਼ੀਸ਼ਾ ਹੁੰਦਾ।
ਜੀ।
ਉੱਥੋਂ ਦਾ ਕਲਚਰ, ਉੱਥੋਂ ਦਾ ਸੰਗੀਤ, ਉੱਥੋਂ ਦੀ ਪੋਲਿਟਿਕਸ ਔਰ ਉੱਥੋਂ ਦੇ ਲੋਕਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਵਿਚਰਨ ਦਾ ਤਰੀਕਾ, ਇਹ ਸਾਰਾ ਕੁਝ ਜਿਹੜਾ ਰਿਫਲੈਕਟ ਕਰਦਾ।
ਜੀ
ਜੇ ਤੁਸੀਂ ਕਲੈਕਟਿਵਲੀ ਕਿਸੇ ਸੁਸਾਇਟੀ ਦੀ ਮਾਨਸਿਕਤਾ ਅੱਜ ਦੀ ਡੇਟ 'ਚ ਦੇਖਦੇ ਹੋ ਤਾਂ ਸੋਸ਼ਲ ਮੀਡੀਆ ਤੋਂ ਜੱਜਮੈਂਟ ਕਰਦੇ ਹੋ ਉਹਦੀ।
ਜੀ।
ਇੱਕ ਪਾਸੇ ਉਹ ਲੋਕ ਨੇ ਜਿਹੜੇ ਇੰਡੀਵਿਜੂਅਲਸ ਐਫਰਟ ਦੇ ਨਾਲ, ਕੋਈ ਸੰਸਥਾ ਦੇ ਤੌਰ ਤੇ ਨਹੀਂ, ਇੰਡੀਵਿਜੂਅਲ ਦੋ ਦੋ ਤਿੰਨ ਤਿੰਨ ਸਧਾਰਨ Punjabi ਕਿਸੇ ਕੰਟਰੀ 'ਚ ਬੈਠੇ ਹੁੰਦੇ ਨੇ ਤੇ ਉਹਨਾਂ ਨੂੰ ਉਹ ਸੋਸ਼ਲ ਮੀਡੀਆ ਤੇ ਜਾਂ ਉਸ ਖਿੱਤੇ ਦੇ ਵਿੱਚ ਇਹੋ ਜਿਹੇ ਕੰਮ ਕਰਦੇ ਨੇ, ਸਾਨੂੰ ਹਜ਼ਾਰਾਂ ਕਿਲੋਮੀਟਰ ਦੂਰ ਬੈਠਿਆਂ ਮਾਣ ਮਹਿਸੂਸ ਹੁੰਦਾ।
ਜੀ। ਜੀ ਜੀ ਬਿਲਕੁਲ।
ਠੀਕ, ਓਬਵੀਅਸਲੀ ਗੱਲ ਹੈ ਕਿ ਜਦੋਂ ਉਹ ਸਾਨੂੰ ਉੱਥੇ ਬੈਠਿਆਂ ਨੂੰ ਐਡੀ ਦੂਰੋਂ ਅਟਰੈਕਟ ਕਰ ਰਹੇ ਹੁੰਦੇ ਨੇ, ਉੱਥੋਂ ਦੀ ਸੁਸਾਇਟੀ ਨੂੰ ਵੀ ਇਨਫਲੂਐਂਸ ਵੀ ਕਰ ਰਹੇ ਹੁੰਦੇ ਨੇ, ਅਟਰੈਕਟ ਵੀ ਕਰ ਰਹੇ ਹੁੰਦੇ।
ਜੀ। ਜੀ।
ਤੇ ਜਦੋਂ ਤੁਹਾਨੂੰ ਤੁਸੀਂ ਅੱਜ ਗੂਗਲ ਤੇ ਜਾ ਕੇ ਹਾਲੇ ਪਹਿਲਾ ਲਫ਼ਜ਼ ਹੀ ਲਿਖਦੇ ਹੋ Punjab ਜਾਂ Punjabi, ਤਾਂ ਤੁਹਾਨੂੰ ਪਹਿਲੀਆਂ ਨੜਿਨਵੇਂ ਖਬਰਾਂ ਸੌ ਦੇ ਵਿੱਚੋਂ ਨੈਗੇਟਿਵਿਟੀ ਨਾਲ ਮਿਲਣ।
ਜੀ, ਬਿਲਕੁਲ।
ਤਾਂ ਤੁਸੀਂ ਇਹ ਦੇਖੋ ਵੀ ਤੁਹਾਡੇ ਬਾਰੇ ਪਰਸੈਪਸ਼ਨ ਕੀ ਬਿਲਡਅਪ ਹੋਈ।
ਜੀ।
ਔਰ ਉਹ ਬੰਦਾ ਜਿਹੜਾ ਉੱਥੇ ਬਹਿ ਕੇ ਜਿਹਨੇ ਆਪਣੇ ਕਿਰਦਾਰ ਨਾਲ, ਆਪਣੇ ਕਾਰਜਾਂ ਦੇ ਨਾਲ ਤੁਹਾਡੇ ਲਈ ਮਾਣ ਵਧਾਇਆ ਹੁੰਦਾ ਤੁਹਾਡਾ ਉੱਥੇ ਬੈਠਿਆ, ਤੁਸੀਂ ਉਹਨਾਂ ਨੂੰ ਬਦਲੇ ਦੇ ਵਿੱਚ ਕੀ ਕਰ ਰਹੇ ਹਨਾ?
ਜੀ
ਸੋਸ਼ਲ ਮੀਡੀਆ ਤਾਂ ਇੱਕ ਇਹੋ ਜਿਹਾ ਸੀ ਵੀ ਜਿਹੜਾ ਸਾਡੇ ਕੋਲ ਸਾਡਾ ਕਲਚਰ, ਸਾਡਾ ਫਲਸਫਾ, ਸਾਡੇ ਸਿਧਾਂਤ ਸੀ। ਅਸੀਂ ਚਾਹੁੰਦੇ ਤਾਂ ਇਸ ਟਾਈਮ ਜਦੋਂ ਸਾਰੀ ਦੁਨੀਆ ਹੋਪਲੈਸ ਹੋ ਚੁੱਕੀ ਹੈ, ਸਾਰੇ ਐਂਗਲ ਤੋਂ ਬੇਬਸ ਹੋ ਚੁੱਕੀ ਹੈ, ਤਾਂ ਸਾਡੇ ਕੋਲ ਇੱਕ ਇਹੋ ਜਿਹੀ ਵਿਚਾਰਧਾਰਾ ਸੀ ਜਿਹੜੀ ਸਾਰੀ ਦੁਨੀਆ ਦੇ ਸਮੱਸਿਆਵਾਂ ਦਾ ਹੱਲ ਦੱਸ ਸਕਦੀ।
ਜੀ, ਜੀ।
ਤਾਂ ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਉਸ ਕਾਰਜ ਲਈ ਕਰਨੀ ਸੀ। ਉਹ ਉਲਟ ਰਿਹਾ ਕਿ ਜਿਹੜਾ ਕਲਚਰ ਸਾਡਾ ਹੈ ਹੀ ਨਹੀਂ, ਉਹ ਸਾਡਾ ਦਿਸ ਰਿਹਾ।
ਜੀ। ਇਹ ਵਿਸ਼ਾ ਤਾਂ ਚਿੰਤਾ ਦਾ ਹੈਗਾ, ਲੇਕਿਨ ਇਹਦੇ ਤੇ ਹੋਣਾ ਕੀ ਚਾਹੀਦਾ, ਕੀ ਅਜਿਹਾ ਹੱਲ ਹੋਣਾ ਚਾਹੀਦਾ ਹੈ ਕਿ ਇਹ ਲੋਕ ਪਿੱਛੇ ਹਨ? ਜਿਵੇਂ ਖਾਸ ਕਰਕੇ ਅਸੀਂ ਕੁੜੀਆਂ ਦੀ ਗੱਲ ਕਰੀਏ, Punjabi ਮੁੰਡੇ ਤਾਂ ਚਲੋ ਕਿਤੇ ਸੋਚਿਆ ਜਾ ਸਕਦਾ ਸੀ, ਕੁੜੀਆਂ ਵੀ ਅਜਿਹੀਆਂ ਗੱਲਾਂ ਕਰਦੀਆਂ ਨੇ, ਦੋ ਮੀਨਿੰਗ ਗੱਲਾਂ ਕਰਦੀਆਂ, ਅਸ਼ਲੀਲਤਾ ਫੈਲਾ ਰਹੀਆਂ ਨੇ, ਚਾਹੇ ਪੈਸੇ ਵੀ ਕਮਾ ਰਹੀਆਂ ਨੇ, ਪੈਸੇ ਕਮਾਉਣ ਦੇ ਹੋਰ ਵੀ ਸਾਧਨ, ਇਹਨੂੰ ਲੈ ਕੇ ਕੀ ਹੋਣਾ ਚਾਹੀਦਾ ਕੀ ਹੈ?
ਦੇਖੋ, ਇਹਦੇ ਦੋਵੇਂ ਐਂਗਲ ਨੇ ਭਾਜੀ। ਜੇ ਜੇ ਫੈਕਟ ਦੇ ਉੱਤੇ ਦੇਖਣਾ, ਫੈਕਟ ਇਹ ਹੈ ਕਿ ਤੁਸੀਂ ਆਪਦਾ ਜਿਹੜਾ ਅੱਜ ਦਾ ਟੀਨੇਜ ਸਿਸਟਮ ਹੈਗਾ,
ਜੀ ਬਿਲਕੁਲ। ਜੀ ਜੀ
ਜਿਹੜੀ ਚੌਦਾਂ ਪੰਦਰਾਂ ਸਾਲ ਦੇ ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹਨਾਂ ਦਾ ਮਾਈਂਡਸੈਟ, ਉਹਨਾਂ ਦੀ ਸਮਝ ਅਡਲਟਸ ਆਪਣੇ ਤੋਂ ਦਸ ਸਾਲ ਪਹਿਲਾਂ ਨਾਲੋਂ ਚਾਰ ਗੁਣਾ ਜ਼ਿਆਦਾ ਹੈ।
ਜੀ ਚਾਰ, ਬਿਲਕੁਲ ਜੀ,
ਠੀਕ ਹੈ, ਉਹਨਾਂ ਦੀ ਕਲੈਰਿਟੀ, ਉਹਨਾਂ ਨੂੰ ਜਿਹੜਾ ਫਰੀਡਮ ਦਾ ਝੱਸ ਹੈ, ਔਰ ਜਿਹੜੇ ਐਕਸਪੈਰੀਮੈਂਟ ਲਾਈਫ 'ਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕੋਈ Punjab ਦਾ ਬੱਚਾ ਪੱਚੀ ਤੀਹ ਸਾਲ ਦੀ ਉਮਰ 'ਚ ਜਾ ਕੇ ਕਰਦਾ ਸੀ, ਉਹ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਹੋ।
ਬਿਲਕੁਲ।
ਠੀਕ ਹੈ, ਸੋ ਅਲਟੀਮੇਟਲੀ ਇਹ ਦੇਖੀਏ ਵੀ ਇੱਕ ਤਾਂ ਥੱਲੇ ਗਰਾਊਂਡ ਦੇ ਉੱਤੇ ਵੀ ਸਮੱਸਿਆ ਹੈਗੀ ਆ, ਉਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ। ਜਿਹੜੇ ਦੋ ਚਾਰ ਇਨਫਲੂਐਂਸਰ ਦਿਸ ਰਹੇ ਹੁੰਦੇ ਨੇ, ਬਟ ਉਹ ਨਿਕਲਦੇ ਉਸੇ ਮਾਹੌਲ ਦੇ ਵਿੱਚੋਂ ਨੇ।
ਜੀ
ਇੱਕ ਤਾਂ ਮਾਹੌਲ ਹੈ, ਇਹ ਇਹ ਇਹਨੂੰ ਮੰਨੀਏ, ਹਨਾ। ਦੂਸਰੀ ਚੀਜ਼ ਇਹ ਆ ਵੀ ਜਿਹੜੀ ਸਾਡੀ ਜ਼ੁਬਾਨ ਹੈ, ਜਿਹੜੇ ਸਲੈਕਸ ਸਲੈਂਗਸ ਯੂਜ਼ ਹੁੰਦੇ ਨੇ, ਹਨਾ, ਜਾਂ ਜਿਹੜੀ ਸਾਡੀ ਕਮਿਊਨੀਕੇਸ਼ਨ ਹੈਗੀ ਆ ਟੀਨੇਜ ਬੱਚਿਆਂ ਦੀ, ਸਕੂਲ ਅੱਠਵੀਂ ਨੌਵੀਂ ਦਸਵੀਂ ਕਲਾਸ ਦੇ ਮੁੰਡੇ ਕੁੜੀਆਂ ਦੀ, ਤਾਂ ਉਹ ਮਤਲਬ ਤੁਸੀਂ ਅਗਰ ਉਹਦਾ ਨਾਲ ਕੰਪੇਅਰ ਕਰਨਾ ਤਾਂ ਤੁਸੀਂ ਕਿਤੇ ਯੂਪੀ ਦਿੱਲੀ ਨਾਲ ਨਹੀਂ, ਸਿੱਧਾ ਫਿਰ ਵੈਸਟ ਨਾਲ ਹੀ ਕਰੋ।
ਜੀ, ਸਲੈਂਗਸ, ਬਿਲਕੁਲ। ਜੀ ਬਿਲਕੁਲ।
ਇੱਕ ਤਾਂ ਇਹ ਵੀ ਫੈਕਟ ਹੈ। ਹਾਂ, ਇਹ ਠੀਕ ਹੈ ਕਿ ਜਦੋਂ ਸੋਸ਼ਲ ਮੀਡੀਆ ਤੇ ਨਜ਼ਰ ਆਉਂਦਾ ਤੇ ਥੱਲੇ ਮਾਹੌਲ ਹੋਰ ਵੱਧਦਾ, ਉਹਨੂੰ ਐਨਕਰੇਜਮੈਂਟ ਮਿਲਦੀ ਹੈ।
ਜੀ।
ਸੋ ਉਹੋ ਜਿਹੇ ਬੰਦੇ ਤਾਂ ਆਈਸੋਲੇਟ ਕਰਨ ਦੀ ਲੋੜ ਆ ਜਿਹੜੇ ਜਿਨ੍ਹਾਂ ਨੂੰ ਪਤਾ ਹੈ, ਕਲੈਰਿਟੀ ਹੈ ਵੀ ਅਸੀਂ ਜੋ ਕਰ ਰਹੇ ਹਾਂ। ਦੇਖੋ, ਅੱਜ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡੇ ਤੱਕ ਪਹੁੰਚਣ ਵਾਲੀ ਐਂਟਰਟੇਨਮੈਂਟ ਦੇ ਨਾਂ ਤੇ ਹਰ ਚੀਜ਼ ਵਲਗਰ ਹੋ ਚੁੱਕੀ ਹੈ, ਚਾਹੇ ਉਹ ਕਾਮੇਡੀ ਹੈ, ਚਾਹੇ ਉਹ ਸੀਰੀਅਲਸ ਨੇ, ਚਾਹੇ ਉਹ ਵੈਬ ਸੀਰੀਜ਼ ਨੇ, ਹਰ ਚੀਜ਼ ਵਿਦਆਊਟ ਵਲਗੈਰਿਟੀ ਚੱਲ ਹੀ ਨਹੀਂ ਰਹੀ।
ਬਿਲਕੁਲ ਹੋ ਜੀ ਜੀ ਜੀ
ਜੇ ਕੁਝ ਚੱਲ ਰਿਹਾ ਤਾਂ ਈਵਨ ਇਹ ਕਹੀਏ ਤਾਂ ਸਿਰਫ ਤੇ ਸਿਰਫ ਵਲਗੈਰਿਟੀ ਚੱਲ ਰਹੀ। ਇੱਥੋਂ ਤੱਕ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕੋਟ ਕਰ ਦਿੰਦਾ ਵੀ ਮੈਂ ਕੁਝ ਦਿਨਾਂ ਚੋਂ ਪੋਲੀਟੀਸ਼ੀਅਨਸ ਦੇ ਪੇਜ, ਜਿਹੜੇ ਸਪੋਰਟਿਵ ਪੇਜ ਬਣਦੇ ਨਾ, ਵੀ ਫੈਨ ਪੇਜ, ਹਨਾ, team support page, official ਨਹੀਂ, ਆਫੀਸ਼ੀਅਲ ਨਹੀਂ, ਜਿਹੜੇ ਸਪੋਰਟ ਤੇ ਫੈਨ ਪੇਜ ਖਾਸ ਕਰਕੇ ਨੇ, ਉਹ ਕਿਵੇਂ ਬਣ ਰਹੇ ਨੇ ਤੇਜ਼ੀ ਨਾਲ।
ਫੈਨ ਪੇਜ, ਜੀ ਬਿਲਕੁਲ, ਹਾਂ, official ਅਫੀਸ਼ੀਅਲ ਹੋ ਸਕਦਾ ਜੀ,
ਮਤਲਬ ਮੈਂ ਇੱਕ ਪੇਜ ਦੇਖਿਆ, ਵੀ ਸਪੋਰਟ ਸੁਖਬੀਰ ਬਾਦਲ, ਉਸ ਪੇਜ ਦੇ ਉੱਤੇ ਲਗਾਤਾਰ ਦਿਨ ਰਾਤ ਦਸ ਦਿਨ ਲਾਈਵ ਵਲਗਰ ਟੂ ਵਲਗਰ ਫਿਲਮਾਂ ਦਿਖਾਈਆਂ।
ਯੈਸ,
ਠੀਕ ਹੈ ਜੀ, ਪੇਜ ਦਾ ਨਾਮ ਹੈ, ਸ਼੍ਰੋਮਣੀ ਅਕਾਲੀ ਦਲ ਦਾ ਲੋਗੋ ਲੱਗਾ ਹੋਇਆ, ਵੀ ਸਪੋਰਟ ਸੁਖਬੀਰ ਸਿੰਘ ਬਾਦਲ, ਔਰ ਉੱਤੇ ਇੱਕ ਹਫਤਾ ਲਗਾਤਾਰ ਵਲਗਰ ਪਿਕਚਰਸ ਕੰਟੀਨਿਊਸਲੀ ਚੱਲ ਰਹੀਆਂ ਲਾਈਵ ਤੇ।
ਮੇ ਬੀ ਇਹ ਸ਼ਾਇਦ ਵਿਰੋਧੀਆਂ ਨੇ ਕੀਤਾ ਹੋ ਸਕਦਾ ਇਹ ਵੀ।
ਨਹੀਂ ਨਹੀਂ ਨਹੀਂ, ਐਕਚੁਅਲੀ ਕੀ ਹੈ, ਹੋ ਸਕਦਾ ਇਹਦਾ ਸੁਖਬੀਰ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਹਨਾ?
ਹਾਂ ਹਾਂ, ਮੈਂ ਇਹੀ ਗੱਲ ਕਹਿ ਰਿਹਾ, ਬਿਲਕੁਲ ਇਹੀ ਹੈ।
ਹੋ ਸਕਦਾ I T wing ਦਾ ਕੋਈ ਕੰਸਰਨ ਹੋਵੇ, ਹੋ ਸਕਦਾ ਨਾ ਵੀ ਹੋਵੇ,
ਹੋ ਸਕਦਾ ਓਪੋਜੀਸ਼ਨ ਦਾ ਵੀ ਹੋਵੇ, ਪੋਸਿਬਿਲਿਟੀ।
ਕੁਝ ਵੀ ਹੋ ਸਕਦਾ। ਇੱਕ ਪਰਪਸ ਇਹ ਵੀ ਆ ਵੀ ਇਹ ਇੱਕ ਬਿਜ਼ਨਸ ਵੀ ਹੈ।
ਅੱਛਾ, ਬਿਜ਼ਨਸ ਵੀ ਹੈ, ਯੈਸ
ਬਿਜ਼ਨਸ ਕੀ ਹੈ ਕਿ ਤੁਸੀਂ ਜਦੋਂ ਕਿਸੇ ਨੂੰ ਪੇਜ ਸੈੱਲ ਕਰਨਾ ਤਾਂ ਪਹਿਲਾਂ ਤੁਹਾਨੂੰ ਉਹਦੇ ਤੇ ਵਿਊਅਰਸ਼ਿਪ ਬਣਾਉਣ ਲਈ, ਉਹਦੇ ਲਾਈਕ ਲੈਣ ਲਈ, ਤੁਹਾਨੂੰ ਪਤਾ ਵੀ ਸਭ ਤੋਂ ਈਜ਼ੀ ਜਿਹੜੇ ਲਾਈਕ, ਸਬਸਕ੍ਰਿਪਸ਼ਨ ਤੇ ਕਮੈਂਟਸ ਜਾਂ ਵਿਊਅਰਸ਼ਿਪ ਕਿਸੇ ਪੇਜ ਨੂੰ ਮੋਨੇਟਾਈਜ਼ ਕਰਨ ਲਈ ਇਸ ਚੀਜ਼ ਤੋਂ ਮਿਲਣੀ ਹੈ, ਤੇ ਉਹ ਧੜਾ ਧੜ ਦੇਖੀ ਜਾਂਦੀ ਹੈ।
ਜੀ ਬਿਲਕੁਲ।
ਉਸ ਤੋਂ ਬਾਅਦ ਜਦੋਂ ਤੁਹਾਨੂੰ ਪੇਜ ਲਾਈਕ ਮਿਲ ਜਾਂਦੇ ਆ ਤੇ ਉਹ ਡਾਟਾ ਡਿਲੀਟ ਕਰਕੇ ਉਹ ਪੇਜ ਨੂੰ ਆਰਗੈਨਿਕ ਦਿਖਾ ਕੇ ਸੇਲ ਕਰ ਦਿੱਤਾ ਜਾਂਦਾ, ਠੀਕ ਹੈ।
ਸੈਲ
ਔਰ ਤੁਸੀਂ ਜਦੋਂ ਪੋਲੀਟੀਸ਼ੀਅਨ ਦਾ ਪੇਜ ਖੋਲ੍ਹਦੇ ਹੋ, ਤੁਸੀਂ ਦੇਖਦੇ ਹੋ ਯਾਰ ਕੱਲ੍ਹ ਪੇਜ ਬਣਿਆ, ਇੱਕ ਹਫ਼ਤੇ 'ਚ ਦੋ ਲੱਖ ਲਾਈਕ ਆ ਗਿਆ, ਤਿੰਨ ਲੱਖ ਲਾਈਕ ਆ ਗਿਆ, ਉਹ 'ਚ ਕੁਛ ਆਰਗੈਨਿਕ ਨਹੀਂ ਹੁੰਦਾ।
ਮਤਲਬ ਇਹ ਤਾਂ ਹਾਂ
ਤੇ ਇਹ ਧੰਦਾ ਚੱਲ ਰਿਹਾ ਪੇਜ ਸੇਲ ਕਰਨ ਦਾ ਵੀ।
ਨਹੀਂ, ਫਿਰ ਇਹ ਗੱਲ ਇਹੀ ਹੈ, ਧੰਦੇ ਦੇ ਵਿੱਚ Punjabi ਕਲਚਰ ਦਾ ਨੁਕਸਾਨ ਹੋ ਰਿਹਾ, ਸਿੱਖੀ ਦਾ ਨੁਕਸਾਨ ਹੋ ਰਿਹਾ, ਉਹਨਾਂ ਨੂੰ ਢਾਹ ਲੱਗ ਰਹੀ ਹੈ ਲਗਾਤਾਰ।
ਹਾਂ,
ਲੋਕਾਂ ਦੀ ਤਾਂ ਇਮੇਜ ਇਹੀ ਬਣੀ ਜਾ ਰਹੀ ਹੈ ਨਾ, ਜਿਵੇਂ ਮੈਂ ਗੱਲ ਸ਼ੁਰੂ ਕੀਤੀ Spain ਵਾਲੀ ਤੇ ਦੂਜੇ ਪਾਸੇ ਇਹ ਵਾਲੀ।
ਨਹੀਂ, ਦੇਖੋ ਹਜ਼ਾਰਾਂ ਐਗਜ਼ਾਮਪਲ ਨੇ Spain ਤੋਂ ਇਲਾਵਾ ਵੀ, ਬਟ ਗੱਲ ਇਹ ਹੈ ਵੀ ਇਹਦੇ ਫਿਰ ਐਂਗਲ ਨੇ।
ਹਾਂ
ਇੱਕ ਤਾਂ ਲੀਗਲੀ ਰਿਸਟ੍ਰਿਕਟ ਕਰਨ ਦੀ ਲੋੜ ਹੈ।
ਹਾਂ
ਸੋਸ਼ਲ ਮੀਡੀਆ ਦੇ ਉੱਤੇ ਅੱਜ ਦੀ ਕਿਸੇ ਐਪ ਦੇ ਉੱਤੇ ਕੋਈ ਕੁੰਡਾ ਸਰਕਾਰੀ ਹੈ ਨਹੀਂ।
ਨਹੀਂ ਹੈ ਨਹੀਂ।
ਜੇ ਕੋਈ ਕੁੰਡਾ ਹੈ ਤਾਂ ਉਹ ਹੈ ਵੀ ਜਿਹੜੀ ਸਾਡੇ ਖਿਲਾਫ ਕੋਈ ਆਵਾਜ਼ ਉੱਠ ਰਹੀ ਹੈ ਉਹ ਤਾਂ ਧੜਾ ਧੜ ਬੰਦ ਹੋ ਜਾਏਗੀ।
ਹਾਂ ਬਿਲਕੁਲ ਜੀ।
ਮੇਰੇ ਦੋ ਪੇਜ ਬੰਦ ਹੋ ਚੁੱਕੇ ਨੇ, ਠੀਕ ਆ। ਤੁਸੀਂ ਸਰਕਾਰ ਨੂੰ ਕੋਈ ਤਿੱਖਾ ਸਵਾਲ ਕਰੋ, ਤੁਹਾਡਾ ਪੇਜ ਰਿਸਟ੍ਰਿਕਟ ਹੋ ਜਾਂਦਾ। ਇਹਦਾ ਮਤਲਬ ਕੰਟਰੋਲ ਹੈ, ਕੀਤਾ ਜਾ ਸਕਦਾ, ਪਰ ਇੱਧਰ ਧਿਆਨ ਨਹੀਂ।
ਹੂੰ ਜਾਂ ਉਹ ਕੁਝ ਪਾਰਟਿਕੂਲਰ ਲੋਕਾਂ ਦੇ ਉੱਤੇ, ਹਾਂ ਸਪੈਸੀਫਿਕਲੀ।
ਪਾਰਟਿਕੂਲਰ ਸਪੈਸੀਫਿਕਲੀ ਜਿਹੜੇ ਤੁਸੀਂ ਜਿਹੜੇ ਕੋਈ ਕਿਸੇ ਖਿੱਤੇ ਦੇ ਰਾਈਟਸ ਦੀ ਗੱਲ ਕਰਦੇ ਨੇ, ਉਹਨਾਂ ਦੇ ਪੇਜ ਰਿਸਟ੍ਰਿਕਟ ਹੋ ਜਾਂਦਾ। ਮੇਰੀ ਇੱਕ ਇੱਕ ਵੀਡੀਓ ਸੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਤੇ ਮੈਂ ਸਵੇਰੇ ਸਾਰਾਗੜੀ ਸਰਾਂ ਦੇ ਬਾਹਰ ਜਦੋਂ ਸਟ੍ਰਾਈਕ ਚੱਲ ਰਹੀ ਸੀ ਉਹਨਾਂ ਦੀ ਫੈਮਿਲੀ ਵੱਲੋਂ, ਤਾਂ ਮੈਂ ਸਟੇਜ ਤੋਂ ਇੱਕ ਸਪੀਚ ਦਿੰਦਾ ਤੇ ਸ਼ਾਇਦ ਮੈਂ ਚਾਰ ਪੰਜ ਵਜੇ ਤੱਕ ਘਰ ਪਹੁੰਚਦਾ, ਤੇ ਹਾਲੇ ਮੈਂ ਰਸਤੇ 'ਚ ਸੀਗਾ ਤੇ ਮੇਰਾ ਪੇਜ ਉਡਾ ਦਿੱਤਾ ਗਿਆ। ਇਹਦਾ ਮਤਲਬ ਇੰਨੀ ਤੇਜ਼ੀ ਹੈ ਕਿ ਵੀਡੀਓ ਪਾਉਣ ਤੋਂ ਵਿਦਇਨ ਹਾਫ ਐਨ ਆਰ ਤੁਸੀਂ ਉਹ ਪੇਜ ਰਿਸਟ੍ਰਿਕਟ ਕਰ ਸਕਦੇ ਹੋ INDIA 'ਚ, ਠੀਕ ਆ।
ਹੂੰ ਜੀ
ਇਹਦਾ ਮਤਲਬ ਇਹ ਵੀ ਨਹੀਂ ਵੀ ਉਹ ਕੱਲਾ ਕੱਲਾ ਚੈੱਕ ਕਰ ਰਹੇ ਹੋਣਗੇ, ਉਹਨਾਂ ਨੇ ਇੱਕ ਕ੍ਰਾਈਟੇਰੀਆ ਬਣਾਤਾ ਹੋਏਗਾ ਵੀ ਆਹ ਇਸ ਤਰ੍ਹਾਂ ਦੇ ਲਫ਼ਜ਼ ਯੂਜ਼ ਕਰਨ ਵਾਲੇ, ਇਸ ਤਰੀਕੇ ਦਾ ਕੰਟੈਂਟ ਪਾਉਣ ਵਾਲੇ, ਇਸ ਤਰੀਕੇ ਦੀ ਗੱਲ ਕਰਨ ਵਾਲੇ ਬੰਦੇ ਨੂੰ ਉਹ ਕੈਟਾਗਰੀ ਬਣ ਜਾਂਦੀ ਹੈ ਸੋਸ਼ਲ ਮੀਡੀਆ ਤੇ।
ਜੀ ਬਿਲਕੁਲ। ਹੂੰ
ਅੱਜ ਕੱਲ੍ਹ ਏ ਆਈ ਸਿਸਟਮ ਹੈਗਾ ਵੀ ਤੁਸੀਂ ਅਗਰ ਲਫ਼ਜ਼ ਰਿਸਟ੍ਰਿਕਟ ਕਰਦੇ ਹੋ ਤਾਂ ਉਹ ਲਫ਼ਜ਼ ਵੀ ਕਿਸੇ ਪੋਸਟ ਤੇ ਲਿਖਿਆ ਹੋਊਗਾ ਤਾਂ ਪੋਸਟ ਆਟੋਮੈਟਿਕਲੀ ਰਿਸਟ੍ਰਿਕਟ ਹੋ ਜਾਊ।
ਬਿਲਕੁਲ ਹੋ ਜਾਏ। ਹੂੰ ਬਿਲਕੁਲ।
ਫੋਰ ਐਨ ਐਗਜ਼ਾਮਪਲ, ਤੁਸੀਂ ਟੈਰਰਿਸਟ ਲਿਖਦੇ ਹੋ, ਤੁਸੀਂ ਬੰਬ ਬਲਾਸਟ ਲਿਖਦੇ ਹੋ, ਤੁਹਾਡੀ ਉਹ ਪੋਸਟ ਰਿਸਟ੍ਰਿਕਟ ਹੋ ਜਾਏਗੀ।
ਹਾਂ ਜੀ ਜੀ
ਤੇ ਵਲਗੈਰਿਟੀ ਦੇ ਉੱਤੇ ਕਿਉਂ ਨਹੀਂ ਏ ਆਈ ਦਾ ਇਸਤੇਮਾਲ ਹੋ ਰਿਹਾ? ਕਿਉਂਕਿ ਐਪ ਵੀ ਐਨਕਰੇਜ ਕਰ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਵਿਊਅਰਸ਼ਿਪ ਮਿਲਦੀ ਹੈ ਵਲਗੈਰਿਟੀ ਦੇ ਉੱਤੋਂ। ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ। ਇੱਕ ਤਾਂ ਇਹ ਲੀਗਲ ਐਂਗਲ ਆ ਵੀ ਇਹਦੇ ਤੇ ਬਕਾਇਦਾ ਐਕਟ ਬਣਾ ਕੇ ਤੁਸੀਂ ਉਹਨੂੰ, ਬਹੁਤ ਸਾਰੀਆਂ ਕੰਟਰੀਆਂ 'ਚ ਬੈਨ ਹੈਗਾ ਜਿੱਥੇ ਰਿਸਟ੍ਰਿਕਟ ਵੀਡੀਓ ਨਹੀਂ ਚੱਲ ਸਕਦੀ, ਹਨਾ?
ਹਾਂ ਬਿਲਕੁਲ ਹੈਗਾ ਜੀ, ਨਹੀਂ ਚੱਲਦੀ। ਕਈ ਅਰਬ ਕੰਟਰੀਜ਼ ਬਹੁਤ ਹੈ ਜੀ, ਬਹੁਤ ਨੇ।
ਤਾਂ ਇਹ ਇੱਥੇ INDIA 'ਚ ਇਹਦੇ ਤੇ ਧਿਆਨ ਨਹੀਂ। ਹਾਂ, ਬਹੁਤ ਨੇ, ਠੀਕ ਆ। ਇੱਕ ਤਾਂ ਉਹ ਐਂਗਲ ਆ।
ਹਾਂਜੀ
ਦੂਜਾ, ਜਿਹੜੇ ਆਪ ਮੁਹਾਰੇ ਸੋਸ਼ਲ ਮੀਡੀਆ ਇਨਫਲੂਐਂਸਰਸ ਫੇਮਸ, ਅਸੀਂ ਉਹਨਾਂ ਨੂੰ ਨੈਗੇਟਿਵਿਟੀ ਦੇ ਰੂਪ ਦੇ ਵਿੱਚ ਵੀ ਦੇਖ ਕੇ ਫੇਮਸ ਕਰ ਰਹੇ ਹਾਂ। ਸਾਨੂੰ ਨਾ ਉਹਨਾਂ ਦੀ ਕਹਿ ਲਓ ਵੀ ਨੈਗੇਟਿਵ ਐਂਗਲ ਦੇ ਨਾਲ ਹੀ ਸਹੀ, ਆਪਾਂ ਨੂੰ ਦੇਖਣੇ ਨਹੀਂ ਚਾਹੀਦੇ। ਉਹ ਸੁਸਾਇਟੀ ਤੇ ਸੋਸ਼ਲ ਮੀਡੀਆ ਦੋਵਾਂ ਤੇ ਆਈਸੋਲੇਟ ਕਰਨ ਦੀ ਲੋੜ ਹੈ। ਤੀਸਰਾ ਹੈਗਾ ਵੀ ਜਿਹੜਾ ਸਕੂਲ ਐਜੂਕੇਸ਼ਨ ਦੇ ਵਿੱਚ ਇਹ ਪਾਰਟ ਬਣਾਉਣ ਦੀ ਲੋੜ ਹੈ, ਠੀਕ ਹੈ। ਬੜੇ ਸਟੇਟਸ ਦੇ ਵਿੱਚ ਬੜੇ ਸਕੂਲਸ ਇਹਨੂੰ ਪਾਰਟ ਬਣਾ ਰਹੇ ਨੇ, ਹਨਾ, ਬਟ ਇਹਨੂੰ ਗਵਰਨਮੈਂਟ ਲੈਵਲ ਤੇ ਉੱਤੇ ਇੱਕ ਹਰ ਚੀਜ਼, ਜਦੋਂ ਅੱਜ ਤੁਹਾਡੇ ਬੱਚਿਆਂ ਨੂੰ ਬੈਡ ਟੱਚ ਗੁੱਡ ਟੱਚ ਸਿਖਾਇਆ ਜਾ ਰਿਹਾ ਤੇ ਤੁਸੀਂ ਉਹਨੂੰ ਫਿਜ਼ੀਕਲੀ ਸਮਝਾ ਰਹੇ ਹੋ ਵੀ ਕਿਹੜੀਆਂ ਚੀਜ਼ਾਂ ਤੋਂ ਰਿਸਟ੍ਰਿਕਟ ਕਰਨਾ, ਤਾਂ ਤੁਸੀਂ ਉਹਨੂੰ ਮੈਂਟਲੀ ਵੀ ਪ੍ਰਿਪੇਅਰ ਕਰ ਸਕਦੇ ਹੋ।
ਹੂੰ ਹੂੰ
ਔਰ ਸਭ ਤੋਂ ਸੌਖਾ ਹੀ ਉਹ ਹੈ ਕਿ ਤੁਸੀਂ ਪੰਜਵੀਂ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਦੋਂ ਤਿੰਨ ਸਾਲ ਦੇ ਬੱਚੇ ਦੇ ਹੱਥ 'ਚ ਫੋਨ ਆ ਰਿਹਾ, ਔਰ ਬਹੁਤੇ ਪੇਰੈਂਟਸ ਨੂੰ ਤਾਂ ਰਿਸਟ੍ਰਿਕਟ ਕਰਨੀਆਂ ਵੀ ਨਹੀਂ ਆਉਂਦੀਆਂ ਵੀ ਉਹਦੇ ਕਿਵੇਂ YouTube ਨੂੰ ਰਿਸਟ੍ਰਿਕਟ ਕਰਨਾ, ਤੇ ਕਰ ਵੀ ਲਓ ਤਾਂ ਉਹਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਐਡ ਨੇ ਉਹ ਇੰਨੀਆਂ ਵਲਗਰ ਹੁੰਦੀਆਂ ਨੇ ਵੀ ਬੱਚੇ ਨੂੰ ਤੁਸੀਂ ਉਹਦੇ ਤੋਂ ਦੂਰ ਕਰ ਹੀ ਨਹੀਂ ਸਕਦੇ।
ਜੀ ਜੀ ਨਹੀਂ ਆਉਂਦੇ, ਨਹੀਂ ਆਉਂਦਾ। ਹਾਂਜੀ।
ਉਹ ਫੋਨ ਅਸੀਂ ਉਹਨਾਂ ਦੇ ਹੱਥ 'ਚ ਆਪ ਫੜਾ ਰਹੇ ਹਾਂ, ਠੀਕ ਹੈ। ਸੋ ਜਿਹੜੀ ਸਮਝ ਬੱਚੇ ਨੂੰ ਜਾ ਕੇ ਚੌਦਾਂ ਪੰਦਰਾਂ ਸਾਲ ਚ ਆਉਣੀ ਸੀ, ਉਹ ਪੰਜ ਸਾਲ ਦੇ ਬੱਚੇ ਨੂੰ ਆ ਰਹੀ, ਠੀਕ ਆ। ਬੱਚੇ ਛੇਤੀ ਮੈਚੁਰ ਹੋ ਰਹੇ ਨੇ। ਸੋ ਇਹਦਾ ਮਤਲਬ ਸਾਨੂੰ ਐਜੂਕੇਸ਼ਨ ਦਾ ਪਾਰਟ ਉਹ ਬਣਾਉਣਾ ਪਏਗਾ। ਤਾਂ ਇਹਦਾ ਕੋਈ ਇੱਕ ਐਂਗਲ ਨਹੀਂ ਹੈ। ਹਾਂ, ਇਹ ਇੱਕ ਐਂਗਲ ਹੈ ਵੀ ਤੁਸੀਂ ਪੰਜ ਸੱਤ ਬੰਦੇ ਜੇ ਕੋਈ ਕਰ ਰਹੇ ਨੇ, ਹਨਾ।
ਹਾਂ, ਜਿਵੇਂ ਮੈਂ ਉਹੀ ਗੱਲ ਕਰਨ ਆ ਹੀ ਰਿਹਾ ਸੀਗਾ,
ਹੁਣ ਉਹ ਜੇ ਉਹਦੇ 'ਚ ਸਟਾਈਲ ਤੁਹਾਡਾ ਇਹ ਆ ਵੀ ਜੇ ਉਹ ਬੋਲ ਰਹੇ ਨੇ ਤੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਰਿਐਕਟ ਕਰ ਰਹੇ ਹੋ, ਤਾਂ ਉਹ ਅਲਟੀਮੇਟਲੀ ਪਪੂਲਰ ਹੋ ਰਹੇ ਨੇ ਹੋਰ ਜ਼ਿਆਦਾ ਉਹ।
ਇਹੀ ਤਾਂ ਗੱਲ ਹੈ ਨਾ। ਹਾਂ, ਜਿਵੇਂ ਮੈਂ ਸਿੱਧੀ ਗੱਲ ਕਰਦਾ, ਹਾਂ, ਉਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੱਲ ਦੀਪਿਕਾ ਲੁਥਰਾ ਨੂੰ ਫੜਿਆ, ਉਹਨੂੰ ਕਿਹਾ, ਸਮਝਾਇਆ ਬਹੁਤ ਅੱਛੇ ਤਰੀਕੇ ਨਾਲ, ਉਹਨਾਂ ਨੂੰ ਚੁੰਨੀ ਦਿੱਤੀ, ਭੈਣ ਹੈ ਤੂੰ ਮੈਨੂੰ, ਉਹਨੇ ਉਹਨਾਂ ਨੂੰ ਕਿਹਾ ਯਾਰ ਹੈ, ਇਹ ਕਿਹਾ, ਲੇਕਿਨ ਉਹ ਵੀ ਸੋਸ਼ਲ ਮੀਡੀਆ ਤੇ ਪੈ ਗਿਆ, ਲੋਕਾਂ ਨੇ ਉਹ ਵੀ ਦੇਖਿਆ।
ਹੂੰ ਹਾਂ ਹਾਂ ਹੂੰ
ਹੁਣ ਉਹ ਦੀਪਿਕਾ ਲੁਥਰਾ ਨੂੰ ਦੇਖਣ ਕਰਕੇ ਉਹ ਫਿਰ ਹੋਰ ਪਾਪੂਲਰ ਹੋ ਗਈ।
ਹੂੰ ਹਾਂ, ਤਾਂ ਹੀ ਆਪਾਂ ਡਿਸਕਸ ਕਰ ਰਹੇ ਹਾਂ ਨਾ, ਜਿਹੜਾ ਸ਼ਾਇਦ ਆਪਾਂ ਸ਼ਾਇਦ ਆਪਾਂ ਕਦੀ ਟੌਪਿਕ ਵੀ ਡਿਸਕਸ।
ਇਹ ਬੜਾ ਵੱਡਾ ਇੱਕ ਚਿੰਤਾ ਦਾ ਵੀ। ਹਾਂ, ਅਸੀਂ ਸ਼ਾਇਦ ਆਪਾਂ ਕਰਦੇ ਇਸ ਟੌਪਿਕ ਤੇ ਨਾ ਹੀ ਕਰਦੇ,
ਸੋ ਮੈਂ ਇਹ ਗੱਲ ਕਰਦਾ ਵੀ ਇਸ ਟਾਈਮ ਕੀ ਆ ਵੀ ਸਰਕਾਰਾਂ ਜਿਹੜਾ ਕੰਮ ਚੁਟਕੀ ਨਾਲ ਕਰ ਸਕਦੀਆਂ, ਜਦੋਂ ਲੋਕਾਂ ਨੂੰ ਆਪ ਮੁਹਾਰੇ ਕਰਨਾ ਪੈਂਦਾ ਤੇ ਉਹਨਾਂ ਦਾ ਸਟਾਈਲ ਉਹ ਨਹੀਂ ਹੁੰਦਾ ਜੋ ਸਰਕਾਰਾਂ ਕਰ ਸਕਦੀ, ਠੀਕ ਆ।
ਨਹੀਂ ਹੁੰਦਾ। ਬਿਲਕੁਲ ਬਿਲਕੁਲ।
ਔਰ ਕੌਣ ਉਹਨਾਂ ਨੂੰ ਬੋਦਰ ਕਰੇ?
ਹਾਂ
ਅੱਜ ਅੰਮ੍ਰਿਤਪਾਲ ਮਾਰੋ ਜੇ ਕਿਸੇ ਨੂੰ ਫੋਨ ਕਰਕੇ ਕਹਿ ਦਿੰਦਾ ਵੀ ਭਾਈ ਤੂੰ ਇਹੋ ਜਿਹੀਆਂ ਵੀਡੀਓ ਨਾ ਪਾਇਆ ਕਰ, ਤੇ ਉਹਦੇ ਉੱਤੇ ਕੀ ਲਾਇਬਿਲਟੀ ਹੈ ਵੀ ਉਹ ਨਾ ਕਰੇ?
ਹਾਂ
ਉਹਨੂੰ ਕੀ ਫਰਕ ਪੈਂਦਾ?
ਹਾਂ ਬਿਲਕੁਲ।
ਉਹ ਉਹਦੀ ਚੁਆਇਸ ਆ, ਉਹਨੇ ਮੰਨਣਾ ਕਿ ਨਹੀਂ ਮੰਨਣਾ।
ਹਾਂ
ਔਰ ਅੱਛਾ, ਤੁਸੀਂ ਜਿਹੜੇ ਐਂਗਲ ਨਾਲ ਉਹਨਾਂ ਨੂੰ ਸਮਝਾ ਰਹੇ ਹੋ ਵੀ ਇਹ ਗਲਤ ਆ, ਕੀ ਉਹਨਾਂ ਨੂੰ ਨਹੀਂ ਪਤਾ, ਹਨਾ?
ਹਾਂ ਹਾਂ, ਨਹੀਂ ਉਹ ਬਹਿਸ ਕਰ ਰਹੇ ਨੇ।
ਕਿਤੇ ਨਾ ਕਿਤੇ ਫੈਮਿਲੀ ਸਪੋਰਟ ਹੈ, ਅਲਟੀਮੇਟਲੀ ਉਹ ਆਪਣੇ ਆਪ ਨੂੰ ਉਸ ਚੀਜ਼ ਤੋਂ ਕੱਟ ਆਫ ਕਰ ਚੁੱਕੇ ਨੇ ਫੈਮਿਲੀ ਨਾਲੋਂ, ਸੁਸਾਇਟੀ ਨਾਲੋਂ, ਜਿਹੜੀ ਉਹਨਾਂ ਨੂੰ ਐਸ ਨਿਗਾਹ ਨਾਲ ਦੇਖਦੀ ਵੀ ਤੁਸੀਂ ਵਲਗਰ ਹੋ।
ਹਾਂ ਹਾਂ
ਉਹ ਉਸ ਦੁਨੀਆ ਦੇ ਵਿੱਚ ਰਹਿ ਰਹੇ ਨੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਹੈ, ਜਿਹੜੀ ਉਹਨਾਂ ਨੂੰ ਹਰ ਰੋਜ਼ ਦੇਖਦੀ ਹੈ।
ਹਾਂ
ਜੇ ਉਹ ਚਾਹ ਪੀ ਰਹੇ ਨੇ, ਉਹ ਕਿਤੇ ਜਾ ਰਹੇ ਨੇ, ਕਿਤੇ ਖਾ ਰਹੇ ਨੇ, ਅਗਰ ਉਹਨਾਂ ਦੀ ਹਰ ਚੀਜ਼ ਨੂੰ ਫੋਲੋ ਮਿਲ ਰਿਹਾ, ਲਾਈਕ ਮਿਲ ਰਹੇ, ਕਮੈਂਟਸ ਮਿਲ ਰਹੇ ਆ, ਤਾਂ ਉਹ ਆਪਣੀ ਇੱਕ ਅਲੱਗ ਦੁਨੀਆ ਦੇ ਵਿੱਚ ਨੇ, ਜਿਹਨੂੰ ਅਸੀਂ ਅੱਜ ਸਹੀ ਕਹਿ ਲਈਏ ਵੀ ਚਿੱਟੇ ਤੋਂ ਬਾਅਦ ਜੇ ਸਾਡੇ ਕੋਲ ਕੋਈ ਅਗਲਾ ਨਸ਼ਾ ਹੈ ਤੇ ਉਹ ਡਿਜੀਟਲ ਨਸ਼ਾ ਹੈ।
ਹਾਂ ਬਿਲਕੁਲ ਬਿਲਕੁਲ।
ਤੇ ਜਿਹੜਾ ਇਹਦਾ ਇੱਕ ਵਾਰ ਅਡਿਕਟ ਹੋ ਗਿਆ ਤੇ ਉਹਦਾ ਖਾਣਾ ਪੀਣਾ ਹੱਗਣਾ ਸਭ ਕੁਝ ਸੋਸ਼ਲ ਮੀਡੀਆ ਤੇ ਹੈ।
ਹਾਂਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ ਤੁਸੀਂ ਵੀ ਕਹੀ। ਹੁਣ ਸਭ ਤੋਂ ਵੱਡਾ ਤੇ ਇਹੀ ਆਪਾਂ ਹੁਣ ਕਹਿੰਦੇ ਹਾਂ ਲੋਕਾਂ ਨੂੰ ਜਾਂ ਸਰਕਾਰ ਨੂੰ ਇਹ ਸੋਚਣ ਦੀ ਗੱਲ ਹੈ ਕਿ ਜਿਹੜੀ ਗੱਲ ਭਾਜੀ ਨੇ ਵੀ ਕਹੀ ਹੈ ਕਿ ਸਰਕਾਰ ਕੋਲੋਂ ਜੇ ਇੱਕ ਚੀਜ਼ ਹੈ ਤੇ ਉਸ ਦਾ ਇਸਤੇਮਾਲ ਕਰਨਾ ਚਾਹੀਦਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਨਸ਼ੇ ਤੋਂ ਬਾਅਦ ਜਿਹੜਾ ਅਸ਼ਲੀਲਤਾ ਇੱਕ ਵੱਡਾ ਮੁੱਦਾ ਹੋਏਗਾ Punjab ਦੇ ਲਈ, ਜਿਸ ਲਈ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਫਗਵਾੜਾ।